ਇਹ ਕਹਿ ਰਹੇ ਨੇ ਕਿ UPSC ਦਾ ਰਿਜ਼ਲਟ ਆਇਆ ਜੀ, ਤਕਰੀਬਨ 1199 ਦੇ ਵਿੱਚੋਂ 25 ਪੰਜਾਬੀ ਆ ਲਗਭਗ। ਬਹੁਤ ਸੋਹਣੀ ਗੱਲ ਹੈ ਜੀ, ਪੰਜਾਬੀ ਜੇ ਇਹਦੇ ਵਿੱਚ ਸ਼ਾਮਿਲ ਨੇ ਤੇ ਬੜੀ ਸੋਹਣੀ ਗੱਲ ਹੈ।
ਚਲੋ ਹਾਂਜੀ, ਨਹੀਂ, ਅੱਛੀ ਗੱਲ ਹੈ ਜੀ। UPSC ਦੇ ਵਿੱਚ ਮੈਂ ਤਾਂ ਕਹਿੰਦਾ 25 ਦੀ ਜਗ੍ਹਾ 75 ਹੋਣ, 25 ਦੀ ਜਗ੍ਹਾ 225 ਹੋਣ।
ਹੂੰ। ਬਿਲਕੁਲ ਬਿਲਕੁਲ।
ਇਹ ਬਹੁਤ ਜ਼ਰੂਰੀ ਹੁੰਦਾ ਜੀ, ਇਹ ਬਹੁਤ ਜ਼ਰੂਰੀ ਹੁੰਦਾ।
ਜੀ ਜੀ।
ਤੇ ਸਾਡਾ ਇੱਥੇ ਜਿਹੜਾ ਸਿਸਟਮ ਆ, ਉਹਨਾਂ ਨੂੰ ਵੀ ਆਪਾਂ ਥੋੜ੍ਹੀ ਬੇਨਤੀ ਕਰ ਦਈਏ ਕਿ ਹੁਣ ਹਰੇਕ UPSC ਤੇ ਕਰੈਕ ਨਹੀਂ ਕਰ ਸਕਦਾ।
ਹੂੰ।
ਬਲਕਾਰ ਸਿੱਧੂ ਆਉਂਦੇ ਆ, ਸੈਲਬਰਾ ਪਿੰਡ ਆ ਰਾਮਪੁਰੇ ਦੇ ਲਾਗੇ, ਰਾਮਪੁਰਾ ਫੂਲ, ਰਾਮਪੁਰੇ ਵੀ ਕਹੀ ਹੈ ਨਾ।
ਜੀ। ਹੂੰ। ਜੀ।
ਹੁਣ ਬੰਤ ਰਾਮਪੁਰ ਵਾਲੇ ਨੂੰ ਔਖਾ ਤੇਰਾ ਜਰਨਾ ਘਾਟਾ ਨਹੀਂ, ਉਹ ਜ਼ਹਿਰ ਪਿਆਲਾ ਪੀਊਗਾ ਜਦੋਂ ਜੁੜਿਆ ਹੋਰ ਨਾਲ ਨਾਤਾ ਨਹੀਂ। ਇੱਕ ਬੰਤ ਰਾਮਪੁਰੇ ਵਾਲਾ ਬਹੁਤ ਤਗੜਾ ਗੀਤਕਾਰ ਵੀ ਹੋਇਆ, ਕੁਲਦੀਪ ਪਾਰਸ ਨੇ ਉਹਦੇ ਗੀਤ ਗਾਏ ਨੇ।
ਹੂੰ। ਜੀ ਜੀ। ਹੂੰ।
ਤਾਂ ਉਹ ਸੈਲਬਰਾ ਦੇ ਵਿੱਚ ਇੱਕ ਨੌਜਵਾਨ ਇੱਕ ਕਾਗਜ਼ ਚੁੱਕ ਕੇ ਵਿਰੋਧ ਕਰਦਾ ਹੈ।
ਹੂੰ।
ਉਹ ਕੌਣ ਹੈ ਉਹ ਤੁਹਾਨੂੰ ਪਤਾ ਹੀ ਆ ਕਿ ਬਈ ਉਹ ਇੱਕ ਬਹੁਤ ਵੱਡਾ ਡਿਗਰੀ ਹੋਲਡਰ ਸੀਗਾ, ਠੀਕ ਹੈ ਜੀ।
ਜੀ। ਹੂੰ।
ਉਹਦੀਆਂ ਡਿਗਰੀਆਂ ਦੀ ਜੇ ਆਪਾਂ ਗੱਲ ਕਰੀਏ, ਅੱਛਾ ਗੱਲ ਨੂੰ ਅੱਗੇ ਤੋਰਦੇ ਆ, ਉਹਨੂੰ ਬਾਹਰ ਲੈ ਜਾਂਦੇ ਆ ਜੀ ਵਗੈਰਾ ਵਗੈਰਾ, ਤੇ ਜਾਂ ਉਹ ਕਹਿੰਦੇ ਬਲਕਾਰ ਸਿੱਧੂ ਕਿ ਇੱਥੇ ਇੰਨੇ ਟੀਚਰ ਆਏ ਆ, ਫਲਾਂ ਢਮਕਾ।
ਹੂੰ।
ਚਲੋ ਉਹਨੂੰ ਬਾਹਰ ਲੈ ਜਾਂਦੇ ਆ। ਸਾਡੇ ਨਾ ਮੈਂ ਦੇਖੋ, ਮੈਨੂੰ ਸਮਰਥਨ ਕਰਨ ਤੋਂ ਕਿਸੇ ਨੂੰ ਕੋਈ ਸਮੱਸਿਆ ਨਹੀਂ, ਚਾਹੇ ਅੰਮ੍ਰਿਤਪਾਲ ਸਿੰਘ ਦਾ ਕਰੀ ਜਾਓ, ਚਾਹੇ ਤੁਸੀਂ ਆਮ ਆਦਮੀ ਪਾਰਟੀ ਦਾ ਕਰੀ ਜਾਓ, ਯਾਰ ਐਟਲੀਸਟ ਕਿਤੇ ਸੱਚ ਨੂੰ ਪ੍ਰਵਾਨ ਵੀ ਤੇ ਕਰ ਲਓ ਨਾ।
ਜੀ। ਹੂੰ, ਬਿਲਕੁਲ ਮੰਨ ਤੇ ਲਓ।
ਹਰ ਇੱਕ ਗੱਲ ਨੂੰ ਨਕਾਰੀ ਜਾਣਾ।
ਜੀ।
ਅੰਮ੍ਰਿਤਪਾਲ ਸਿੰਘ ਦੇ ਸਮਰਥਕ ਉਹ ਜੇ ਤੁਸੀਂ ਕੋਈ ਸਵਾਲ ਕਰੋਗੇ ਤਾਂ ਉਹ ਤੁਹਾਨੂੰ ਪੈ ਜਾਣਗੇ, ਠੀਕ ਹੈ ਜੀ, ਉਹ ਤੁਹਾਡੇ ਮਗਰ ਲੱਗ ਜਾਣਗੇ।
ਹੂੰ। ਜੀ।
ਆਮ ਆਦਮੀ ਪਾਰਟੀ ਨੂੰ ਸਵਾਲ ਕਰ ਲਓ, ਸਰਕਾਰ ਹੈ ਜਿਹਦੀ, ਉਹ ਤੁਹਾਡੇ ਮਗਰ ਲੱਗ ਜਾਣਗੇ।
ਹੂੰ। ਬੇਸ਼ੱਕ।
ਸੱਚ ਕੀ ਆ, ਤੱਥ ਕੀ ਆ, ਕੀ ਹੋ ਸਕਦਾ, ਨਹੀਂ, ਉਹ ਚੀਜ਼ ਮੰਨਣੀਆਂ ਹੀ ਨਹੀਂ ਕਿਸੇ ਨੇ। ਇਹ ਸਾਡੇ ਵਿੱਚ ਨਹੀਂ, ਪੂਰੀ ਇੰਡੀਅਨ ਜਿਸ ਆਪਾਂ ਇਸ ਵੇਲੇ ਦੀ ਚਲੰਤ ਸੁਸਾਇਟੀ ਦਾ ਹਾਲ ਦੇਖ ਲਈਏ ਸਾਰਿਆਂ 'ਚ, ਮੋਦੀ ਭਗਤ ਕੀ ਹੈ, ਉਹ ਸੁਪਰੀਮ ਕੋਰਟ ਨੂੰ ਕੋਠਾ ਦੱਸ ਰਹੇ ਨੇ ਸਭ, ਸੁਪਰੀਮ ਕੋਰਟ ਨੂੰ।
ਜੀ। ਬਿਲਕੁਲ। ਉਹੀ ਉਹੀ। ਹੂੰ।
ਔਰ ਐਸਾ ਸਿਸਟਮ ਬਣ ਗਿਆ ਸਾਡੇ, ਅਸੀਂ ਪੰਜਾਬੀਆਂ ਨੂੰ ਰੋਈ ਜਾਂਦੇ ਹਾਂ।
ਜੀ।
ਨਿਸ਼ੀਕਾਂਤ ਦੁਬੇ ਵਰਗਾ ਇੱਕ ਨਲਾਇਕ ਕਿਸਮ ਦਾ ਸੰਸਦ ਮੈਂਬਰ, ਜਸਟਿਸ ਖੰਨਾ ਜਿਹੜੇ ਚੀਫ ਜਸਟਿਸ ਆਫ ਇੰਡੀਆ ਨੇ, ਕਹਿ ਰਿਹਾ ਕਿ ਸਾਰਾ ਕੁਝ ਹੋਈ ਇਹਦੇ ਕਰਕੇ ਰਿਹਾ, ਦੇਸ਼ ਦੇ ਵਿੱਚ ਗ੍ਰਹਿ ਯੁੱਧ ਵਰਗੇ ਹਾਲਾਤ ਇਹਦੇ ਕਰਕੇ ਪੈਦਾ ਹੋ ਗਏ ਨੇ।
ਹੂੰ। ਜੀ। ਹੂੰ, ਕੁਝ ਵੀ ਕਿਤੇ ਵੀ ਬੋਲ ਦਿੰਦੇ ਮਤਲਬ।
ਵੀ ਮਤਲਬ ਵਕਫ ਸੋਧ ਬਿੱਲ ਤੇ ਜਿਹੜਾ ਹੁਣ ਤਾਂ ਐਕਟ ਕਹਿ ਲਓ, ਉਹਦੇ ਤੇ ਕੁਝ ਜੇ ਪਾਬੰਦੀਆਂ ਲਾਤੀਆਂ ਉਹਨਾਂ ਨੇ, ਤਾਂ ਤੁਸੀਂ ਹਿਸਾਬ ਲਾ ਲਓ ਸੁਪਰੀਮ ਕੋਰਟ ਨੂੰ ਟਰੋਲ ਕਰਨਾ ਸਟਾਰਟ ਕਰ ਦਿੱਤਾ।
ਹੂੰ। ਜੀ। ਹੂੰ।
ਸਰ, ਆਲੋਚਨਾ, ਬੋਲਣ ਦੀ ਆਜ਼ਾਦੀ, ਟਰੋਲਿੰਗ ਤੇ ਥ੍ਰੈਟਿੰਗ 'ਚ ਬਹੁਤ ਫਰਕ ਨੇ, ਠੀਕ ਹੈ ਜੀ।
ਫਰਕ ਹੈ ਬਿਲਕੁਲ, ਸਾਰੀਆਂ ਚੀਜ਼ਾਂ ਵੱਖਰੀਆਂ ਵੱਖਰੀਆਂ।
ਇਹ ਆਮ ਆਦਮੀ ਪਾਰਟੀ ਵਾਲੇ ਹੁਣ ਮੈਨੂੰ ਪਿਛਲੇ ਦਿਨੀ ਬਹੁਤ ਜ਼ਿਆਦਾ ਟਰੋਲ ਕੀਤਾ।
ਹੂੰ।
ਚਲੋ ਬੜਾ ਜੇਰਾ ਵੱਡਾ ਹੈ, ਰੱਬ ਨੇ ਬਹੁਤ ਵੱਡਾ ਜੇਰਾ ਦਿੱਤਾ ਹੈ, ਕੋਈ ਗੱਲ ਨਹੀਂ ਹੈ ਯਾਰ, ਕਿਸੇ ਟਾਈਮ ਆਪਣੇ ਆਪ ਹੀ ਸ਼ਰਮ ਨਾਲੇ ਕੀੜੇ ਮਰ ਜਾਣਗੇ।
ਜੀ। ਹੂੰ।
ਹੁਣ ਗੱਲ ਇਹ ਆ ਕਿ ਉੱਥੇ ਜਿਹੜੇ ਬੰਦੇ ਆ ਉਹਨਾਂ ਦੀਆਂ ਫੋਟੋਆਂ ਵੀ ਹੁਣ ਤਾਂ ਆ ਗਈਆਂ।
ਜੀ।
ਇੱਕ ਦਾੜ੍ਹੇ ਵਾਲੇ ਨੇ ਸਰਦਾਰ ਸਾਹਿਬ, ਯਾਰ ਤੁਹਾਡੇ ਅੰਦਰ ਕੋਈ ਜ਼ਮੀਰ ਹੈ ਕਿ ਮਰ ਮੁਰ ਗਿਆ ਸਭ ਕੁਝ?
ਹੂੰ। ਵੀ ਇਹ ਕਿੱਥੋਂ ਆਉਂਦੇ ਨੇ? ਇਹ ਵੀ ਤੇ ਤੁਹਾਡੇ ਬੱਚੇ ਨੇ, ਤੁਹਾਡੇ ਨਾਲ ਹੀ ਜੁੜੇ ਹੋਏ ਨੇ ਇਹ ਵੀ।
ਠੀਕ ਹੈ ਜੀ, ਉਹਨੂੰ ਬਾਹਰ ਕੱਢ ਕੇ ਕਹਿੰਦੇ ਕਿ ਇਹ ਤੇ ਪੈਸੇ ਲੈ ਕੇ ਆ ਗਿਆ ਵਿਰੋਧ ਕਰਨ, ਇਹਦੇ ਕੋਲ ਕਹਿੰਦੇ ਕਿ ਡਿਗਰੀਆਂ ਹੀ ਫਰਜ਼ੀ ਆ।
ਹੂੰ। ਬਿਲਕੁਲ, ਤੇ ਉਹ ਇੰਨਾ ਥੱਬਾ ਡਿਗਰੀਆਂ ਦਿਖਾਈ ਜਾਂਦਾ।
ਅਰੇ ਸਰ, ਉਹ ਮੈਦਾਨ ਚ ਆਇਆ, ਉਹਨੇ ਜੋ ਕੀਤਾ BA, BPEd ਤੇ PS TET pass ਆ ਉਹ।
ਜੀ। ਕਲੀਅਰ ਹੈ ਜੀ।
ਸਰ, ਆਪਦਾ ਬੱਚਾ ਟੈਟ ਚ ਬਹਾ ਕੇ ਹੀ ਦਿਖਾ ਦਿਓ ਮੈਨੂੰ।
ਹਾਂ ਬਿਲਕੁਲ। ਉਹ ਉੱਥੇ ਪਹੁੰਚਣ ਤੱਕ ਹੀ ਕਿੰਨਾ ਲੋੜ ਪੈਂਦੀ ਹੈ, ਕਿੰਨਾ ਹੀ ਮਿਹਨਤ ਲੱਗਦੀ ਹੈ।
ਟੈਟ ਪਾਸ ਕਰਨਾ ਨਾ ਸਰ, ਟੈਟ ਤੱਕ ਹੀ ਪਹੁੰਚਾ ਦਿਓ।
ਜੀ।
ਜਿਹੜੇ ਇਹ ਬੰਦੇ ਉਸ ਬੰਦੇ ਨੂੰ ਕਹਿੰਦੇ ਆ ਕਿ AI ਨਾਲ ਕਿ ਪਤਾ ਨਹੀਂ ਕਾਹਦੇ ਨਾਲ, ਤਾਂ ਤੁਹਾਡੇ ਕੋਲ ਕੋਈ ਮਸ਼ੀਨ ਹੈ ਯਾਰ?
ਹੂੰ।
ਤੁਸੀਂ ਹਰੇਕ ਬੰਦੇ ਨੂੰ ਨਕਾਰ ਦਿੰਦੇ ਹੋ ਕਿ ਇਹ ਝੂਠਾ ਹੈ ਜੀ, ਇਹ ਫਲਾਣਾ ਹੈ, ਢਮਕਾਣਾ।
ਜੀ। ਹੂੰ।
ਤੁਹਾਡੇ ਕੋਲ ਕੀ ਮਸ਼ੀਨ ਹੈ ਜੀ? ਜੇ ਉਹਦੇ ਕੋਲ ਝੂਠੀਆਂ ਡਿਗਰੀਆਂ, ਕਰਾਓ ਪਰਚਾ, ਤੇ ਜੇ ਸੱਚੀਆਂ ਹੋਈਆਂ ਤੇ ਨੌਕਰੀ ਦਵਾ ਦਿਓ।
ਮਿੰਟ 'ਚ ਜਾਂਚ ਕਰਦੇ ਹੋ, ਮਿੰਟ 'ਚ ਫੈਸਲਾ ਸੁਣਾ ਦਿੰਦੇ ਹੋ। ਹੂੰ।
ਇਹ ਕਿੱਡੀ ਕੁ ਗੱਲ ਹੈ?
ਆਹੋ, ਇਹ ਵਾਅਦਾ ਵੀ ਕਰ ਲਓ, ਸਹੀ ਗੱਲ ਹੈ।
ਵਾਅਦਾ ਕਰ ਲਓ, ਜੇ ਤਾਂ ਉਹਦੀਆਂ ਝੂਠੀਆਂ ਤੇ ਪਰਚਾ ਦਵਾ ਦਿਓ। ਸਰ, ਡਿਗਰੀਆਂ ਦਾ ਥੱਬਾ, ਉਹ ਖੁਦ ਮਤਲਬ ਕਿ ਸਪੋਰਟਸ ਅਚੀਵਮੈਂਟ ਨੇ ਉਹਦੀਆਂ, ਐਥਲੈਟਿਕ ਯੂਨੀਵਰਸਿਟੀ ਸਿਲਵਰ ਮੈਡਲਿਸਟ ਹੈ ਉਹ।
ਹੂੰ ਹੂੰ। ਜੀ। ਸਿਲਵਰ ਮੈਡਲਿਸਟ ਹੈ ਜੀ।
ਠੀਕ ਹੈ ਜੀ, ਖੋ ਖੋ, ਹਾਈ ਜੰਪ 1500 ਮੀਟਰ, ਪੋਲ ਵਾਲਟ ਦਾ ਗੋਲਡ ਸਿਲਵਰ ਮੈਡਲਿਸਟ ਹੈ ਉਹ।
ਕਿਆ ਬਾਤ ਹੈ, ਕਿਆ ਬਾਤ ਹੈ।
ਕਮਾਲ ਹੈ ਯਾਰ, ਇੱਕ ਪਲੇਅਰ ਜਿਹਨੇ ਸਾਰੀਆਂ ਮਤਲਬ ਕਿ ਜੋ ਵੀ ਯੋਗਤਾਵਾਂ ਹੁੰਦੀਆਂ ਨੇ, ਡੀਪੀ ਟੀਚਰ ਹੀ ਹੁੰਦੇ ਨੇ, ਤਾਂ ਉਹਨਾਂ ਵਾਸਤੇ ਜੋ ਵੀ ਹੁੰਦਾ ਉਹ ਕਰੀ ਖਲੋਤਾ ਹੈ ਜੀ।
ਹੂੰ। ਹੂੰ। ਜੀ ਜੀ ਬਿਲਕੁਲ। ਹੂੰ।
ਤੇ ਤੁਸੀਂ ਉਹ ਅਸਾਮੀਆਂ ਕੀ ਕੱਢਣੀਆਂ?
ਜੀ।
ਜੇ ਕੋਈ ਮੰਗ ਕਰਦਾ, ਤੁਸੀਂ ਕਹਿੰਦੇ ਹੋ ਕਿ ਡਿਗਰੀਆਂ ਫਰਜ਼ੀ ਲਈ ਫਿਰਦਾ। ਜਾਓ ਯਾਰ, ਕਮਾਲ ਦੀ ਗੱਲ। ਅੱਛਾ, ਬਲਕਾਰ ਸਿੱਧੂ ਤਾਂ ਠੀਕ ਹੈ, ਚਲੋ ਪੋਲੀਟੀਸ਼ੀਅਨ ਆ, ਉਹ ਬੋਲ ਵੀ ਰਿਹਾ, ਪਰ ਠਰਮੇ ਨਾਲ ਹੀ ਬੋਲੇ ਉੱਥੇ।
ਹੂੰ।
ਕੋਈ ਉਹਨਾਂ ਨੇ ਉਸ ਮੁੰਡੇ ਨੂੰ ਕੋਈ ਮੰਦਾ ਚੰਗਾ ਜ਼ਿਆਦਾ, ਮੈਂ ਤੇ ਉਹ ਜਿੰਨੀ ਕੋਈ ਦੇਖੀ ਆ, ਕੋਈ ਜ਼ਿਆਦਾ ਕੁਝ ਨਹੀਂ ਕਿਹਾ।
ਜੀ।
ਕੁਲਤਾਰ ਸੰਧਵਾਂ ਨੇ ਤੇ ਕਿਸਾਨਾਂ ਨੂੰ ਵਿਹਲੜ ਦੱਸਤਾ।
ਹਾਂ ਬਿਲਕੁਲ, ਤੇ ਬੜੇ ਰੁੱਖੇ ਤਲਖੀ ਤਲਖੀ ਦੇ ਵਿੱਚ ਜੀ।
ਸਪੀਕਰ ਸਾਹਿਬ ਨੇ ਤਲਖੀ ਚ, ਜਿਹੜੇ ਖੁਦ ਇਹਨਾਂ ਦੇ ਨਾਲ ਬਹਿੰਦੇ ਰਹੇ ਉਦੋਂ, ਸ਼ਾਇਦ ਉਹ ਵੀ ਉਦੋਂ ਉਸ ਟਾਈਮ ਵਿਹਲੜ ਸਨ।
ਹੂੰ। ਜੀ।
ਤਾਂ ਕਹਿਣ ਦਾ ਮਤਲਬ ਇਹ ਆ ਕਿ ਤੁਸੀਂ ਦੇਖੋ ਕਿ ਬਈ ਐਮਐਲਏ ਤਾਂ ਠੀਕ ਆ, ਉਹਦਾ ਸਿੰਬੋਲਿਕ ਵਿਰੋਧ ਸੀ, ਉਹ ਆਪਦੀ ਗੱਲ ਰੱਖ ਰਹੇ ਕਿ ਇੰਨੇ ਟੀਚਰ ਆਏ ਫਲਾਂ।
ਜੀ।
ਚਲੋ ਹਰੇਕ ਪੋਲੀਟੀਸ਼ੀਅਨ ਦਾ ਕੰਮ ਹੁੰਦਾ ਉਹ ਡਿਫੈਂਡ ਕਰਦਾ ਹੈ ਆਪਣੇ ਆਪ ਨੂੰ ਜਤਨ ਸਿੰਘ।
ਹੂੰ ਹੂੰ।
ਤਾਂ ਇਹ ਜਿਹੜੇ ਉੱਠ ਕੇ ਪਿੰਡ ਚੋਂ ਹੀ ਜਾਂ ਸੱਜੇ ਖੱਬਿਓਂ ਆਖੇ ਤੂੰ ਕੌਣ, ਆਖੇ ਦਾਸ ਨੂੰ ਖਾਮ ਖਾ ਕਹਿੰਦੇ ਆ।
ਜੀ। ਹੂੰ ਬਿਲਕੁਲ।
ਤੁਸੀਂ ਕਿਸੇ ਦੀਆਂ ਡਿਗਰੀਆਂ ਤੇ ਕਾਂਟਾ ਮਾਰਤਾ ਯਾਰ।
ਜੀ।
ਲਓ ਹੁਣ ਦਿਓ ਜਵਾਬ। ਉਹ ਕਹਿੰਦਾ ਕਰਾਓ ਪਰਚਾ, ਐ ਕਰੋ IS ਬਿਠਾਓ, ਤੁਹਾਨੂੰ ਤੁਹਾਡੇ ਨਾਲ ਥੋੜੀ ਅਗਲਾ ਬੈਠੂਗਾ।
ਹੂੰ।
IS ਬਿਠਾਓ ਟੇਬਲ ਤੇ, ਉਹ ਜਾਂਚ ਕਰ ਲਵੇ, ਵੈਰੀਫਾਈ ਕਰ ਲਵੇ।
ਜੀ।
ਸੋ ਆਹ ਤੇ ਅਕਲਾਂ ਨੇ ਯਾਰ ਸਾਡੇ ਬੰਦਿਆਂ ਦੀਆਂ। ਤੁਸੀਂ ਸਮਾਂ ਦੀ ਉਹ ਸਿੱਧੂ ਸਾਹਿਬ ਨੂੰ ਕਹੋ ਕਿ ਬੱਚੇ ਨੇ ਜੀ ਆਪਣੇ, ਕੋਈ ਗੱਲ ਨਹੀਂ, ਇੱਕ ਪੋਸਟਰ ਲਹਿਰਾ ਦਿੱਤਾ ਤੇ ਕੀ ਪਹਾੜ ਡਿੱਗ ਪਿਆ।
ਹੂੰ ਹੂੰ। ਜੀ।
ਠੀਕ ਹੈ ਨਾ ਜੀ, ਇਹਨਾਂ ਦੀ ਗੱਲ ਸੁਣੋ, ਇਹਨਾਂ ਦੀ ਭਰਤੀ ਪੁਰਤੀ ਕੱਢ ਦਿਓ ਜੀ, ਸਕੂਲਾਂ 'ਚ ਜ਼ਰੂਰਤ ਹੈ।
ਉਹ ਤੁਸੀਂ ਕੁੱਟਣ ਤਾਂ ਡਹਿ ਪੈਂਦੇ ਹੋ ਮਿੰਟਾਂ ਦੇ ਵਿੱਚ, ਤੁਸੀਂ ਗੱਲ ਵੀ ਸੁਣੋ।
ਖੁਦ ਮਾਨ ਸਾਹਿਬ ਕਹਿੰਦੇ ਨੇ ਕਿ ਬੱਚਿਆਂ ਨੂੰ ਬਚਾਉਣ ਵਾਸਤੇ ਮਤਲਬ ਕਿ ਖੇਡਾਂ ਬਹੁਤ ਜ਼ਰੂਰੀ ਨੇ।
ਹੂੰ। ਜੀ।
ਖੁਦ ਮਤਲਬ ਕਿ ਅੱਜ ਤੱਕ ਦੇ ਇਤਿਹਾਸ ਦੇ ਜਿੰਨੇ ਵੱਡੇ ਖੇਡ ਪ੍ਰੇਮੀ ਨੇ, ਮੁੱਖ ਮੰਤਰੀ ਅੱਜ ਤੱਕ ਐਡਾ ਵੱਡਾ ਕੋਈ ਖੇਡ ਪ੍ਰੇਮੀ ਨਹੀਂ ਆਇਆ, ਇਹ ਗੱਲ ਸੱਚ ਹੈ।
ਜੀ।
ਭਗਵੰਤ ਮਾਨ ਕ੍ਰਿਕਟ ਤੋਂ ਲੈ ਕੇ ਹਾਕੀ, ਵਾਲੀਬਾਲ, ਬਾਸਕਟਬਾਲ ਸਾਰੀਆਂ ਗੇਮਾਂ ਦੇਖਦੇ ਆ, ਫੁੱਟਬਾਲ ਤੱਕ, ਸੌਕਰ ਤੱਕ, ਐਡੇ ਵੱਡੇ ਖੇਡ ਪ੍ਰੇਮੀ ਆ।
ਹੂੰ। ਜੀ। ਹੂੰ।
ਤਾਂ ਇੱਕ ਪਾਸੇ ਤੁਸੀਂ ਕਹਿੰਦੇ ਹੋ ਕਿ ਅਸੀਂ ਗਰਾਊਂਡਾਂ ਨਾਲ ਜਵਾਕਾਂ ਨੂੰ ਜੋੜਨਾ ਹੈ, ਤੇ ਦੂਜੇ ਪਾਸੇ ਸਕੂਲਾਂ ਦੇ ਵਿੱਚ ਜਿਹੜਾ ਖੇਡ ਕਲਚਰ ਪ੍ਰਫੁੱਲਤ ਕਰਨਾ ਜਿਨ੍ਹਾਂ ਨੇ, ਸਰ ਉਹਨਾਂ ਦੀਆਂ ਡਿਗਰੀਆਂ ਤੇ ਤੁਸੀਂ ਸਵਾਲ ਚੁੱਕਦੇ, ਉਹਨਾਂ ਨੂੰ ਨੌਕਰੀਆਂ ਤੇ ਕੀ ਦੇਣੀਆਂ ਨੇ?
ਜੀ। ਜੀ।
ਇਹ ਉਹ ਲੋਕ ਨੇ ਜਿਹੜੇ ਮੁੱਢਲੇ ਸਟੇਜ ਤੋਂ ਸਾਡੇ ਵਰਗਿਆਂ ਨੂੰ ਇਹਨਾਂ ਨੇ ਖੇਡਣ ਲਾਇਆ ਸੀਗਾ।
ਹੂੰ।
ਉਦੋਂ ਸਕੂਲਾਂ 'ਚ ਇਹ ਸਿਸਟਮ ਹੁੰਦੇ ਸਨ।
ਜੀ।
ਇਹ ਤਾਂ ਪਤਾ ਨਹੀਂ ਅਸੀਂ ਗਾਂਹ ਨੂੰ ਜਾ ਰਹੇ ਹਾਂ ਕਿ ਪਿਛਾਂਹ ਨੂੰ ਜਾ ਰਹੇ ਹਾਂ। ਹੁਣ ਤਾਂ ਅੱਗੇ ਤਾਂ ਸਾਰੇ ਡੀਪੀ ਪੀਟੀ ਕਿੰਨੇ ਹੁੰਦੇ ਸੀਗੇ ਜੀ, ਹੁਣ ਕੁਝ ਵੀ ਨਹੀਂ ਹੈਗਾ।
ਹੁੰਦੇ ਸੀਗੇ ਜੀ।
ਅਸੀਂ ਇਹ ਚੀਜ਼ਾਂ ਕਰਦੇ, ਸਗੋਂ ਤੁਸੀਂ ਕਹੋ ਕਿ ਇਹਨਾਂ ਬੱਚਿਆਂ ਬਾਰੇ ਸਿੱਧੂ ਸਾਹਿਬ ਤੁਸੀਂ ਗੱਲ ਗਾਂਹ ਪਹੁੰਚਾਓ, ਤਾਂ ਤੁਹਾਨੂੰ ਅਸੀਂ ਸਲੂਟ ਕਰੀਏ, ਸਲਾਮ ਕਰੀਏ।
ਬਿਲਕੁਲ ਬਿਲਕੁਲ। ਹੂੰ।
ਯਾਰ ਇਹ ਤਾਂ ਆਪਣਾ ਜਲੂਸ ਆਪ ਕਢਾਉਣ ਵਾਲੀ ਗੱਲ ਹੈ, ਤਾਂ ਗਲਤ ਕੀਤਾ ਇਹਨਾਂ ਨੇ।
ਜੀ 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 ਬਿਲਕੁਲ।
ਤਾਂ ਖੈਰ ਜਿਹੜੀਆਂ ਗੱਲਾਂ ਬਾਤਾਂ ਆਪਾਂ ਕਰ ਰਹੇ ਸੀ ਹੁਣ ਉਹਨਾਂ ਵੱਲ ਵੀ ਪਰਤੇ ਹੋਣੇ ਜੀ।
ਜੀ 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 ਬਿਲਕੁਲ। ਤਾਜ ਜੀ ਕਹਿ ਰਹੇ ਨੇ ਵਾਰ-ਵਾਰ ਕਿ ਸਾਨੂੰ ਵੀ ਇਹਨਾਂ ਗੱਲਾਂ ਕਰਕੇ ਕਹਿੰਦੇ ਦੇਸ਼ ਤੋਂ ਬਾਹਰ ਆਉਣਾ ਪਿਆ। ਵੇਖੋ ਜੀ, ਕਈ ਵਾਰੀ ਜਦੋਂ ਮਾਹੌਲ ਸੁਖਾਵਾਂ ਨਾ ਹੋਵੇ, ਹਾਲਾਤ ਤੁਹਾਡੇ ਪੱਖ ਦੇ ਨਾ ਹੋਣ ਤੇ ਕਰਨਾ ਪੈਂਦਾ। ਖੈਰ ਮਿੰਟੂ ਜੀ, ਮਾਨ ਸਾਹਿਬ ਦੀ ਗੱਲ ਹੋਈ ਹੈ ਤੇ ਮਾਨ ਸਾਹਿਬ ਦਾ ਜ਼ਿਕਰ ਹੀ ਕਰ ਲਈਏ। ਇੱਕ ਹੋਰ ਖਬਰ ਆਪਾਂ ਸਾਂਝੀ ਕਰ ਦਈਏ ਦੋਸਤਾਂ ਦੇ ਨਾਲ। ਇੱਕ ਨਾ ਐਤਕੀ ਬਜਟ ਸੈਸ਼ਨ ਦੇ ਵਿੱਚ ਬੜਾ ਸੀਗਾ ਇਹ ਕਿ ਭਾਈ ਬੀਬੀਆਂ ਨੂੰ ਹਜ਼ਾਰ ਹਜ਼ਾਰ ਰੁਪਇਆ ਮਿਲ ਜਾਣਾ, ਪਰ ਮਾਨ ਸਾਹਿਬ ਨੇ ਵਿੱਚ ਕਿਹਾ ਕਿ ਨਹੀਂ ਭਈ ਅਗਲੇ ਸੈਸ਼ਨ ਵੇਲੇ, ਅਗਲੇ ਬਜਟ ਵੇਲੇ ਵੇਖਾਂਗੇ, ਕਰਾਂਗੇ ਉਦੋਂ ਨੂੰ ਹੱਲ ਕੋਈ। ਤੇ ਹੁਣ ਇਹਨਾਂ ਨੇ ਇੱਕ ਪ੍ਰੋਜੈਕਟ ਮੁਹਾਲੀ ਦੇ ਵਿੱਚ ਕਹਿੰਦੇ ਸ਼ੁਰੂ ਕਰਨਾ, ਉਹਨੂੰ ਇੱਕ ਤਰ੍ਹਾਂ ਦੀ ਮਨਜ਼ੂਰੀ ਦੇ ਦਿੱਤੀ ਹੈ ਕਿ ਇਹਨੂੰ ਕਰ ਲਈਏ। ਉਹਦੇ 'ਚ ਕੋਈ 5-4 ਹਜ਼ਾਰ ਰੁਪਇਆ, ਕਰੋੜ ਰੁਪਇਆ ਉਹਦੇ 'ਚੋਂ ਆਉਣਾ, 5000 ਕਰੋੜ ਰੁਪਇਆ,
5-4 ਹਜ਼ਾਰ ਹੈ, ਤੁਸੀਂ ਤੇ ਐਂ ਕਹਿ ਰਹੇ ਹੋ ਵੀ ਜਿਵੇਂ ਕੱਟਾ ਵੇਚਿਆ ਹੁੰਦਾ ਸਾਰਾ। 5000 ਕਰੋੜ।
5000 ਕਰੋੜ ਰੁਪਇਆ। ਤੇ ਉਹਦੇ 'ਚੋਂ ਕੋਈ ਮਾੜਾ ਮੋਟਾ ਕੋਈ ਪੰਜਾਬ ਦੇ ਕੰਮ ਵੀ ਆ ਸਕਦੇ ਆ, ਕੋਈ ਬੀਬੀਆਂ ਨੂੰ ਵੀ ਮਾੜਾ ਖੁਸ਼ ਕੀਤਾ ਜਾ ਸਕਦਾ ਕਿ ਫਿਰ ਅਜੇ ਵਿੱਚ ਹੀ ਰਹਿਣਾ ਕੰਮ ਇਹ?
ਦੇਖੋ ਉਹ ਤੇ ਮੈਂ ਨਹੀਂ ਕਹਿ ਸਕਦਾ। ਉੱਦਾਂ ਵੇਖੋ ਇੱਕ ਚੀਜ਼ ਜਿਹੜੀ ਹੈ ਨਾ, ਅੱਜ ਬਾਈ ਇੰਦਰਪ੍ਰੀਤ ਹੋਰਾਂ ਨੇ ਆਪਦੀ ਰਿਪੋਰਟ 'ਚ ਜ਼ਿਕਰ ਕੀਤੀ ਹੈ ਕਿ ਦਰਅਸਲ ਦਿੱਲੀ ਇਲੈਕਸ਼ਨ ਤੋਂ ਪਹਿਲਾਂ ਇਹ ਜਿਹੜੇ ਹਾਊਸਿੰਗ ਪ੍ਰੋਜੈਕਟਾਂ ਵਾਲੇ ਹੁੰਦੇ ਨੇ ਸਮਰੱਥ ਅਧਿਕਾਰੀ।
ਹੂੰ। ਜੀ।